ਸਤਿ ਸ਼੍ਰੀ ਅਕਾਲ ਜੀ, ਮੈਂ ਬਿਕਰਮਜੀਤ ਸਿੰਘ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ। ਤੁਸੀਂ ਪਹਿਲਾਂ ਸਾਡੀਆਂ ਵੀਡੀਓ ਦੇਖੀਆਂ ਹੋਣਗੀਆਂ ਸੂਟਾਂ ਵਾਲੀਆਂ, ਕਢਾਈ ਵਾਲੀਆਂ, ਤੇ ਹੁਣ ਅਸੀਂ ਕਾਫੀ ਲੰਮੇ ਸਮੇਂ ਤੋਂ ਬਾਅਦ ਇਹ ਵੀਡੀਓ ਪਾਉਣ ਜਾ ਰਹੇ ਹਾਂ ਦੁਬਾਰੇ। ਤੇ ਵਿੱਚ ਦੀ ਸਾਨੂੰ ਕੁਝ ਕੰਮ ਹੋ ਗਿਆ ਸੀ, ਇਸ ਕਰਕੇ ਅਸੀਂ ਵੀਡੀਓ ਪਾਉਣੋਂ ਹਟ ਗਏ ਸੀਗੇ। ਤੇ ਮੈਂ ਤੁਹਾਨੂੰ ਅੱਜ ਦਿਖਾਉਣ ਜਾ ਰਿਹਾ ਸੂਟ ਜੋਰਜੱਟ ਲਾਈਨਿੰਗ ਵਾਲਾ, ਜਿਹਦੇ ਉੱਤੇ ਬਹੁਤ ਸੋਹਣੀ ਫੁੱਲਾਂ ਦੀ ਕਢਾਈ ਕੀਤੀ ਹੋਈ ਆ। ਤੁਸੀਂ ਦੇਖਿਓ ਤੇ ਤੁਹਾਨੂੰ ਜ਼ਰੂਰ ਪਸੰਦ ਆਊਗਾ। ਤੇ ਜੇਕਰ ਤੁਸੀਂ ਵੀ ਅਜਿਹੀ ਕਢਾਈ ਕਰਵਾਉਣਾ ਚਾਹੁੰਦੇ ਹੋ ਸਾਨੂੰ, ਹੈ ਨਾ, ਤੁਸੀਂ ਸਾਨੂੰ ਇਸ ਚੈਨਲ ਉੱਤੇ ਕਮੈਂਟ ਕਰਕੇ ਜਾਂ ਮੈਸੇਜ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਸਾਰੀ ਸੁਵਿਧਾ ਦਿੰਦੇ ਹਾਂ, ਅਸੀਂ ਆਪਣਾ ਕੋਰੀਅਰ ਰਾਹੀਂ ਸੂਟ ਤੁਹਾਡੇ ਤੱਕ ਪਹੁੰਚਾਵਾਂਗੇ। ਤੁਹਾਨੂੰ ਸਾਡੀ ਕੀਤੀ ਹੋਈ ਕਢਾਈ ਜ਼ਰੂਰ ਪਸੰਦ ਆਊਗੀ ਤੇ ਤੁਹਾਨੂੰ ਪਤਾ ਹੀ ਆ ਵੀ ਇਹ ਕਿੰਨੀ ਮਿਹਨਤ ਦਾ ਕੰਮ ਆ। ਮੈਂ ਤੁਹਾਨੂੰ ਦਿਖਾਉਣਾ ਜੋਰਜੱਟ ਦਾ ਲਾਈਨਿੰਗ ਵਾਲਾ ਸੂਟ, ਜਿਹਦੇ ਉੱਤੇ ਕਢਾਈ ਕੀਤੀ ਹੋਈ ਹੈ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਜੋਰਜੱਟ ਲਾਈਨਿੰਗ ਵਾਲਾ ਸੂਟ, ਜਿਹਦੇ ਉੱਤੇ ਫੁੱਲਾਂ ਦੀ ਕਿੰਨੀ ਜ਼ਿਆਦਾ ਸੋਹਣੀ ਕਢਾਈ ਕੀਤੀ ਹੋਈ ਆ ਤੇ ਕਿੰਨੀ ਬਰੀਕ ਕਢਾਈ ਆ। ਇਹਦੇ ਉੱਤੇ ਬਹੁਤ ਹੀ ਮਿਹਨਤ ਹੋਈ ਆ ਤੇ ਇਹ ਆਹ ਮਸ਼ੀਨ ਨਾਲ ਕਢਾਈ ਕੀਤੀ ਜਾਂਦੀ ਹੈ ਤੇ ਹੱਥੀਂ ਕੀਤੀ ਜਾਂਦੀ ਹੈ ਕਢਾਈ। ਇਹ ਕੋਈ ਆਪਣਾ ਦੂਜਾ ਮਸ਼ੀਨੀ ਵਰਕ ਨਹੀਂ ਹੈਗਾ ਕੰਪਿਊਟਰ ਵਾਲਾ। ਤੁਸੀਂ ਦੇਖ ਹੀ ਸਕਦੇ ਹੋ ਨਾ ਵੀ ਇਸ ਉੱਤੇ ਕਿੰਨੀ ਮਿਹਨਤ ਹੋਈ ਹੋਣੀ। ਇਸ ਕਰਕੇ ਅਸੀਂ ਆਸ ਰੱਖਦੇ ਹਾਂ ਵੀ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤੇ ਤਾਂ ਕਿ ਜਿਸ ਕਿਸੇ ਨੇ ਵੀ ਕਢਾਈ ਕਰਾਉਣੀ ਆ, ਉਹ ਸਾਡੇ ਤੋਂ ਕਢਾਈ ਕਰਾ ਸਕੇ। ਜੇਕਰ ਤੁਹਾਨੂੰ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਵੀ ਸਾਡੇ ਨਾਲ ਕਮੈਂਟ ਰਾਹੀਂ ਸੰਪਰਕ ਕਰ ਸਕਦੇ ਹੋ। ਦੇਖੋ, ਇਸ ਸੂਟ ਦੀ ਹਜੇ ਕਢਾਈ ਚੱਲ ਰਹੀ ਹੈ, ਥੋੜ੍ਹਾ ਜਿਹਾ ਵਰਕ ਰਹਿੰਦਾ ਹੈ। ਉਹ ਪੂਰਾ ਉਹ ਕਰਕੇ ਵੀ ਅਸੀਂ ਤੁਹਾਨੂੰ ਵੀਡੀਓ ਅਪਲੋਡ ਕਰ ਦਾਂਗੇ। ਅਸੀਂ ਇੰਸਟਾਗ੍ਰਾਮ ਉੱਤੇ ਵੀ ਪਾਉਂਦੇ ਹਾਂ। ਇੰਸਟਾਗ੍ਰਾਮ ਆਪਣਾ ਕੀ? ਹਾਂ, ਇੰਸਟਾਗ੍ਰਾਮ ਸਾਡੀ ਆਈਡੀ ਹੈਗੀ ਨਹਿਲ ਬੁਟੀਕ, ਉੱਥੇ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਵੈਸੇ ਹੁਣ ਸਾਡੇ ਕੋਲੇ ਦੂਜੇ ਪਾਸੇ ਸਾਡਾ ਦੂਜੇ ਪਾਸੇ ਦੂਜਾ ਘਰ ਆ, ਉਹਨਾਂ ਨਾਲ ਅਸੀਂ ਸਾਂਝਾ ਕੰਮ ਕਰਿਆ ਹੋਇਆ। ਬਾਕੀ ਸੂਟ ਸਾਡੇ ਉੱਧਰ ਨੇ। ਹੁਣ ਸਾਡੇ ਕੋਲ ਇੱਕ ਹੀ ਸੂਟ ਅਵੇਲੇਬਲ ਆ। ਬਾਕੀ ਅਸੀਂ ਦੂਜੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਵੀ ਕਢਾਈ ਵਾਲੇ ਸੂਟ ਦਿਖਾਵਾਂਗੇ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਢਾਈ ਤੁਹਾਨੂੰ ਕਿੱਦਾਂ ਦੀ ਲੱਗੀ। ਦੇਖੋ ਕਿੰਨਾ ਬਰੀਕੀ ਕੰਮ ਆ ਨਾ। ਹਾਂ, ਅਜੇ ਵੈਸੇ ਇਹ ਵਰਕ ਚੱਲ ਰਿਹਾ, ਇਸ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਉਹ ਲੱਗਦਾ ਹੋਊਗਾ ਵਿੱਚ ਧਾਗੇ ਜੇ। ਇਹ ਆਹ ਜੋ ਧਾਗੇ ਦਿਖ ਰਹੇ ਨੇ ਤੁਹਾਨੂੰ, ਇਹ ਕੱਟਣ ਵਾਲੇ ਨੇ, ਫਿਰ ਪੂਰੀ ਸ਼ਾਈਨਿੰਗ ਆ ਜੂਗੀ ਇਹਦੇ ਵਿੱਚ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸੂਟ ਇਹ ਕਿੱਦਾਂ ਦਾ ਲੱਗਿਆ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਕਿ ਸਾਡੇ ਕੋਲ ਜਿਹੜੇ ਭੈਣ ਭਰਾਵਾਂ ਨੇ ਕਢਾਈ ਕਰਾਉਣੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਣ। ਤੁਸੀਂ ਵੀ ਕਰਵਾ ਸਕਦੇ ਹੋ। ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ।
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਤੁਸੀਂ ਜਾਣਦੇ ਹੋ ਸਾਡੇ ਚੈਨਲ ਦਾ ਨਾਮ ਹੈਗਾ Aman boutique ਤੇ ਮੈਂ ਵਿਕਰਮਜੀਤ ਸਿੰਘ, ਤੇ ਮੈਂ ਅੱਗੇ ਤੋਂ ਤੁਹਾਡੇ ਲਈ ਹੋਰ ਕਢਾਈ ਵਾਲੇ ਸੂਟਾਂ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਧੰਨਵਾਦ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦਿਓ। ਸਤਿ ਸ੍ਰੀ ਅਕਾਲ ਜੀ।